ਅੱਜ ਅਸੀਂ ਗੱਲ ਕਰਾਂਗੇ ਉਸ ਚੀਜ਼ ਦੀ ਜੋ ਸਾਡੇ ਦਿਮਾਗ ਦੀ ਐਨਰਜੀ ਖਾਂਦੀ ਆ, overthinking. Overthinking when your mind keeps repeating the same thought again and again, even when there is no result coming. ਮਤਲਬ ਕਿ ਅਸੀਂ ਇੱਕੋ ਹੀ ਵਿਚਾਰ ਨੂੰ ਦਿਮਾਗ ਦੇ ਵਿੱਚ ਰੱਖ ਕੇ ਬਾਰ-ਬਾਰ ਬਾਰ-ਬਾਰ ਉਹੀ ਵਿਚਾਰ ਨੂੰ ਲਿਆਈ ਜਾਂਦੇ ਹਾਂ ਤੇ ਸੋਚੀ ਜਾਂਦੇ ਹਾਂ ਤੇ ਉਹਦਾ ਰਿਜ਼ਲਟ ਹੈ ਜਿਹੜਾ ਉਹ ਜ਼ੀਰੋ ਰਹਿੰਦਾ ਹੈ। ਓਵਰਥਿੰਕਿੰਗ ਕੋਈ ਬਿਮਾਰੀ ਨਹੀਂ ਹੁੰਦੀ, ਬਲਕਿ ਇਹ ਇੱਕ ਮੈਡੀਕਲ ਹੈਬਿਟ ਹੈ ਜਿਹੜੀ ਕਿ ਹੌਲੀ-ਹੌਲੀ ਤੁਹਾਨੂੰ ਐਂਜ਼ਾਇਟੀ ਤੱਕ ਪਹੁੰਚਾ ਸਕਦੀ ਹੈ। ਐਂਜ਼ਾਇਟੀ ਵਿੱਚ ਕੀ ਹੁੰਦਾ ਹੈ, ਫਿਰ ਜਦੋਂ ਘਬਰਾਹਟ ਹੋਣ ਲੱਗਦੀ ਆ, ਲੱਤਾਂ ਬਾਹਾਂ 'ਚ ਦਰਦ, ਲੱਤਾਂ ਬਾਹਾਂ ਦਾ ਫੁੱਲਣਾ, ਕੰਮ ਕਰਨ ਨੂੰ ਮਨ ਨਹੀਂ ਕਰਦਾ, ਜੀ ਘਬਰਾਉਣਾ, ਕੱਚਾ ਹੋਣਾ, ਐਂਜ਼ਾਇਟੀ ਦੇ ਵਿੱਚ ਬਹੁਤ ਕੁਝ ਹੋਣ ਲੱਗ ਜਾਂਦਾ। ਇਹ ਸਾਰਾ ਕੁਝ ਓਵਰ ਥਿੰਕਿੰਗ ਦੀ ਦੇਣ ਹੁੰਦਾ। ਤੁਸੀਂ ਓਵਰ ਥਿੰਕਿੰਗ ਨੂੰ ਇੱਦਾਂ ਵੀ ਸਮਝ ਸਕਦੇ ਹੋ, ਮੰਨ ਲਓ ਇੱਕ ਟ੍ਰੈਡਮਿਲ ਦੇ ਉੱਤੇ ਵਿਅਕਤੀ ਦੌੜ ਰਿਹਾ, ਬਾਡੀ ਉਹਦੀ ਮੂਵਮੈਂਟ ਕਰ ਰਹੀ ਹੈ, ਦੌੜ ਰਿਹਾ ਹੈ, ਹੈ ਨਾ, ਪਰ ਉਹ ਜਾ ਕਿਤੇ ਨਹੀਂ ਰਿਹਾ ਹੈਗਾ, ਉੱਥੇ ਇੱਕ ਜਗ੍ਹਾ 'ਤੇ ਹੀ ਦੌੜ ਰਿਹਾ। ਇੱਦਾਂ ਹੀ ਓਵਰ ਥਿੰਕਿੰਗ ਹੁੰਦੀ ਆ, ਜਦੋਂ ਇੱਕੋ ਹੀ ਵਿਚਾਰ ਦਿਮਾਗ ਦੇ ਵਿੱਚ ਉੱਥੇ ਹੀ ਵਾਰ-ਵਾਰ ਘੁੰਮਦਾ ਏ, ਪਰ ਉਹਦਾ ਜਿਹੜਾ ਰਿਜ਼ਲਟ ਆ ਉਹ ਕੋਈ ਨਹੀਂ ਆਉਂਦਾ ਹੈਗਾ, ਕਿਸੇ ਉਹ ਰਿਜ਼ਲਟ 'ਤੇ ਨਹੀਂ ਪਹੁੰਚਦਾ ਹੈਗਾ। ਇਸ ਵਿੱਚ ਜਿਹੜਾ ਦਿਮਾਗ ਹੁੰਦਾ ਉਹ ਪਾਸਟ ਦੀਆਂ ਗੱਲਾਂ ਨੂੰ ਰਿਪੀਟ ਕਰਦਾ ਹੈ, ਜਾਂ ਤਾਂ ਪਾਸਟ ਦੀਆਂ ਗੱਲਾਂ ਨੂੰ ਰਿਪੀਟ ਕਰੇਗਾ ਜਾਂ ਫਿਰ ਫਿਊਚਰ ਵਿੱਚ ਜੋ ਕੁਝ ਹੋਣ ਵਾਲਾ ਹੈ ਇੱਕ ਬਸ ਸਟੋਰੀ ਬਣਾ ਲੈਂਦਾ ਹੈ ਤੇ ਉਹਨੂੰ ਵਾਰ-ਵਾਰ ਰਿਪੀਟ ਕਰਦਾ। ਪਾਸਟ 'ਚ ਜਿਵੇਂ ਜੇ ਕੋਈ ਕਿਸੇ ਨੇ ਕੋਈ ਗੱਲ ਕਹਿਤੀ ਹੋਵੇ ਤਾਂ ਵਾਰ-ਵਾਰ ਇਹੀ ਸੋਚੀ ਜਾਣਾ ਵੀ ਹਾਂ ਆਹ ਗੱਲ ਮੈਨੂੰ ਕਿਉਂ ਕਹਿਤੀ, ਕਿਉਂ ਕਹਿਤੀ, ਇੱਕੋ ਹੀ ਗੱਲ ਵਾਰ-ਵਾਰ ਸੋਚੀ ਜਾਣਾ। ਫਿਊਚਰ ਵਿੱਚ ਵੀ ਐਵੇਂ ਹੀ ਬੰਦਾ ਸੋਚ ਸਕਦਾ ਹੈ ਵੀ ਮੇਰਾ ਇਹ ਜਿਹੜਾ ਕੰਮ ਕਾਰ ਹੈ ਇਹ ਅੱਗੇ ਚੱਲੇਗਾ ਜਾਂ ਨਹੀਂ ਚੱਲੇਗਾ, ਜਾਂ ਕੋਈ ਮੈਂ ਇੰਟਰਵਿਊ 'ਤੇ ਜਾਣਾ, ਪਤਾ ਨਹੀਂ ਉਹਦਾ ਰਿਜ਼ਲਟ ਹੈ ਜਿਹੜਾ ਉਹ ਪੋਜ਼ੀਟਿਵ ਹੋਏਗਾ ਜਾਂ ਨਹੀਂ ਹੋਏਗਾ। ਇੱਕੋ ਹੀ ਚੀਜ਼ ਨੂੰ ਲੈ ਕੇ ਵਾਰ-ਵਾਰ ਵਾਰ-ਵਾਰ ਸੋਚੀ ਜਾਣਾ। ਓਵਰ ਥਿੰਕਿੰਗ ਦੇ ਕਈ ਕਾਰਨ ਹੋ ਸਕਦੇ ਨੇ, ਜਿਵੇਂ ਕੋਈ ਪੁਰਾਣਾ ਤਜਰਬਾ ਵੀ ਹੋ ਸਕਦਾ ਜਿਹੜਾ ਕਿ ਜ਼ਿੰਦਗੀ ਵਿੱਚ ਕੁਛ ਅਜਿਹਾ ਘਟਿਆ ਹੋਵੇ ਜਿਹੜਾ ਠੀਕ ਨਾ ਰਿਹਾ ਹੋਵੇ, ਜਾਂ ਫਿਰ ਕੋਈ ਫੇਲੀਅਰ ਹੋਇਆ ਹੋਵੇ ਬੰਦਾ, ਇਹ ਵੀ ਇੱਕ ਕਾਰਨ ਹੋ ਸਕਦਾ ਕਿਸੇ ਬਿਜ਼ਨਸ 'ਚ, ਕਿਸੇ ਕੰਮ ਵਿੱਚ ਉਹ ਫੇਲ ਹੋਇਆ ਹੋਵੇ ਪਹਿਲਾਂ, ਤਾਂ ਕਰਕੇ ਵੀ ਓਵਰ ਥਿੰਕਿੰਗ ਜ਼ਿਆਦਾ ਵੱਧ ਜਾਂਦੀ ਆ। ਦਿਮਾਗ ਦੇ ਵਿੱਚ ਸੋਚਣਾ, ਵਾਰ-ਵਾਰ ਇੱਕੇ ਗੱਲ ਨੂੰ ਸੋਚਣਾ, ਜਿਹੜੀ ਸੋਚ ਹੈ, ਫਿਕਰ ਆ, ਉਹ ਵੱਧ ਜਾਂਦਾ ਹੈ। ਜਾਂ ਫਿਰ ਇਹਦਾ ਇੱਕ ਕਾਰਨ ਹੈ ਕਿ ਕੌਨਫੀਡੈਂਸ ਦੀ ਕਮੀ ਵੀ ਹੋ ਸਕਦੀ ਹੈ। ਜਦੋਂ ਕਿਸੇ ਵਿਅਕਤੀ ਨੂੰ ਆਪਣੇ ਆਪ ਦੇ ਉੱਤੇ ਵਿਸ਼ਵਾਸ ਨਹੀਂ ਹੁੰਦਾ ਹੈਗਾ, ਉਦੋਂ ਵੀ ਵਿਚਾਰਾਂ ਦੀ ਜਿਹੜੀ ਲੜੀ ਆ ਉਹ ਬਣ ਜਾਂਦੀ ਆ। ਇੱਕੋ ਥੋਟ ਦੇ ਉੱਤੇ ਵਾਰ-ਵਾਰ ਜਿਹੜੀ ਸੂਈ ਆ ਘੁੰਮਦੀ ਰਹਿੰਦੀ ਆ, ਆਪਾਂ ਇਹਨੂੰ ਕਹਿ ਲੈਂਦੇ ਹਾਂ ਪੰਜਾਬੀ 'ਚ ਵੀ ਗਰਾਰੀ ਆ, ਉਹ ਅੜ ਜਾਂਦੀ ਆ। Overthinking ਤੁਹਾਨੂੰ ਮੈਂਟਲੀ ਅਤੇ ਫਿਜ਼ੀਕਲੀ ਦੋਵਾਂ ਤਰ੍ਹਾਂ ਨਾਲ ਹੀ ਪ੍ਰਭਾਵਿਤ ਕਰਦੀ ਆ। ਇਹਦੇ ਨਾਲ ਜਿਹੜਾ ਮਨ ਹੈ ਉਹ ਭਾਰੀ ਭਾਰੀ ਰਹਿੰਦਾ ਹੈ, ਜਿਵੇਂ ਮਨ ਦੇ ਉੱਤੇ ਕੋਈ ਬੋਝ ਜਿਹਾ ਪਿਆ ਹੋਇਆ ਹੋਵੇ, ਤੇ ਨੀਂਦ ਆ ਜਿਹੜੀ ਉਹ ਵੀ ਖਰਾਬ ਰਹਿੰਦੀ ਆ, ਪੂਰੀ ਤਰ੍ਹਾਂ ਨੀਂਦ ਨਹੀਂ ਆਉਂਦੀ ਹੈਗੀ, ਸੌਂਦੇ ਹਾਂ ਤਾਂ ਉਸੇ ਤਰ੍ਹਾਂ ਉੱਠ ਖੜ੍ਹਦੇ ਹਾਂ ਇਸ ਵਿੱਚ, ਔਰ ਜਿਹੜੀ ਦਿਲ ਦੀ ਧੜਕਣ ਹੈ ਉਹ ਵਧੀ ਰਹਿੰਦੀ ਹੈ, ਔਰ ਡਿਸੀਜ਼ਨ ਮੇਕਿੰਗ ਜੋ ਪਾਵਰ ਹੈ ਉਹ ਆਲਮੋਸਟ ਜ਼ੀਰੋ ਹੀ ਹੋ ਜਾਂਦੀ ਆ। ਵਿਅਕਤੀ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਡਿਸੀਜ਼ਨ ਆ ਉਹ ਨਹੀਂ ਲੈ ਸਕਦਾ, ਉਹਨੂੰ ਦਿੱਕਤ ਆਉਂਦੀ ਆ। ਪਰ Overthinking ਨੂੰ ਹੁਣ ਰੋਕਿਆ ਕਿਵੇਂ ਜਾਵੇ, ਇਹ ਕੁਝ ਟੈਕਨੀਕਸ ਨੇ ਜਿਹੜੀਆਂ ਆਪਾਂ ਸਾਂਝੀਆਂ ਕਰਾਂਗੇ। ਪਹਿਲੀ ਗੱਲ ਤਾਂ ਜਿਹੜੀ ਤੁਹਾਡੇ ਵੱਸ ਵਿੱਚ ਕੋਈ ਗੱਲ ਹੈ ਹੀ ਨਹੀਂ, ਦਿਮਾਗ ਦੇ ਵਿੱਚ ਵਾਰ-ਵਾਰ ਆ ਰਹੀ ਆ, ਉਹਨੂੰ ਛੱਡ ਦਿਓ, ਕਿਉਂਕਿ ਉਹ ਤੁਹਾਡੇ ਕੰਟਰੋਲ ਤੋਂ ਬਾਹਰ ਹੀ ਹੈ। ਉਹਦੇ ਬਾਰੇ ਜ਼ਿਆਦਾ ਸੋਚਣਾ ਨਹੀਂ ਹੈਗਾ, ਉਹ ਸੋਚਣ ਦਾ ਕੋਈ ਫਾਇਦਾ ਹੀ ਨਹੀਂ ਹੈਗਾ। ਤੇ ਦੂਜੀ ਗੱਲ ਹੈਗੀ ਆ ਵੀ ਤੁਸੀਂ ਦਿਨ ਦੇ ਵਿੱਚ ਇਹ ਦੇਖੋ ਵੀ ਜੇ ਕੋਈ ਚੀਜ਼, ਕੋਈ ਵਿਚਾਰ, ਇੱਕ ਤਰ੍ਹਾਂ ਦਾ ਵਿਚਾਰ ਆ ਜਿਹੜਾ ਜੇ 10 ਮਿੰਟ ਤੋਂ ਵੱਧ ਚੱਲਦਾ ਤਾਂ ਉਹਨੂੰ ਰੋਕੋ, ਉਹਨੂੰ ਚੱਲਣ ਨਾ ਦਿਓ, ਉੱਥੇ ਉਹਨੂੰ ਸਟਾਪ ਕਰੋ ਕਿ ਹੁਣ ਨਹੀਂ ਸੋਚਣਾ ਇਹਦੇ ਬਾਰੇ, ਬਹੁਤ ਹੋ ਗਿਆ। ਜੇ ਮੈਂ 10 ਮਿੰਟ ਤੋਂ ਵੱਧ ਇਸ ਚੀਜ਼ ਬਾਰੇ ਸੋਚ ਰਿਹਾ ਤਾਂ ਇਹ ਮੇਰੇ ਲਈ ਘਾਤਕ ਹੋਏਗਾ, ਐਂਜ਼ਾਇਟੀ ਮੈਨੂੰ ਲੈ ਕੇ ਆਏਗਾ, ਘਬਰਾਹਟ ਹੋਏਗੀ ਤੇ ਦਿਲ ਦੀ ਧੜਕਣ ਵਧੇਗੀ ਇਹਦੇ ਨਾਲ। ਇਸ ਲਈ 10 ਮਿੰਟ ਤੁਸੀਂ ਰੱਖ ਲਓ, ਜੇ ਲੈਣੀ ਹੋ ਅਟੈਂਸ਼ਨ ਤਾਂ 10 ਮਿੰਟ ਲੈ ਲਓ, ਉਸ ਤੋਂ ਜ਼ਿਆਦਾ ਨਾ ਲਓ। ਤੇ ਅਗਲੀ ਟੈਕਨੀਕ ਹੈ ਕਿ ਲੰਬੇ ਲੰਬੇ ਸਾਹ ਲਓ, ਇਹਦੇ ਨਾਲ ਵੀ ਜਿਹੜਾ ਦਿਮਾਗ ਆ ਉਹ ਰਿਲੈਕਸ ਹੁੰਦਾ ਹੈ। ਐਕਸਰਸਾਈਜ਼ ਕਰ ਲਓ, ਵਾਕ ਕਰ ਲਓ, ਗਾਰਡਨ 'ਚ ਕੰਮ ਕਰ ਲਓ, ਕੋਈ ਫੇਵਰੇਟ ਜਿਹੜੀ ਵੀ ਤੁਹਾਡੀ ਹੌਬੀ ਆ ਉਹ ਕਰ ਲਓ। ਕਿਸੇ ਨੋਟਬੁੱਕ 'ਤੇ ਤੁਸੀਂ ਲਿਖ ਸਕਦੇ ਹੋ ਜੋ ਵੀ ਦਿੱਕਤ ਆ ਰਹੀ ਹੈ, ਕੋਈ ਥਾਟ ਆ ਰਿਹਾ, ਨੋਟਬੁੱਕ 'ਤੇ ਲਿਖ ਕੇ ਉਹ ਮਨ ਦੀ ਜਿਹੜੀ ਗੱਲ ਹੈ ਉੱਥੇ ਸ਼ੇਅਰ ਕੀਤੀ ਜਾ ਸਕਦੀ ਹੈ, ਜਾਂ ਫਿਰ ਕੋਈ ਅਜਿਹਾ ਵਿਅਕਤੀ ਹੋਊ ਜਿਹਦੇ 'ਤੇ ਤੁਹਾਨੂੰ ਵਿਸ਼ਵਾਸ ਹੋਵੇਗਾ, ਉਹਦੇ ਨਾਲ ਉਹ ਗੱਲ ਸ਼ੇਅਰ ਕਰ ਸਕਦੇ ਹੋ। ਇਹਦੇ ਨਾਲ ਵੀ ਜਿਹੜਾ ਦਿਮਾਗ ਦਾ ਲੋਡ ਹੈ ਉਹ ਘੱਟ ਜਾਂਦਾ ਹੈ। ਔਰ ਆਪਣੇ ਆਪ ਨੂੰ ਬਿਜ਼ੀ ਰੱਖੋ ਜਿੰਨਾ ਹੋ ਸਕਦਾ। ਜਿੰਨੇ ਵਿਹਲੇ ਬੈਠੇ ਹੁੰਦੇ ਹਾਂ ਆਪਾਂ, ਉਨੀਆਂ ਹੀ ਜ਼ਿਆਦਾ ਗੱਲਾਂ ਦਿਮਾਗ ਵਿੱਚ ਆਉਂਦੀਆਂ ਨੇ। ਜੇ ਆਪਾਂ ਆਪਣੇ ਆਪ ਨੂੰ ਬਿਜ਼ੀ ਰੱਖਦੇ ਹਾਂ, ਰੁਝੇਵਿਆਂ ਵਿੱਚ ਰੱਖਦੇ ਹਾਂ, ਤਾਂ ਅਕਸਰ ਹੀ ਤੁਸੀਂ ਦੇਖਿਆ ਹੋਣਾ ਜਿਹੜੇ ਲੋਕ ਹਮੇਸ਼ਾ ਹੀ ਆਪਣੇ ਆਪ ਨੂੰ ਰੁਝੇਵਿਆਂ ਦੇ ਵਿੱਚ ਰੱਖਦੇ ਨੇ, ਉਹ ਦਿਮਾਗ ਦੇ ਸ਼ਾਂਤ ਹੁੰਦੇ ਨੇ ਬਹੁਤ, ਤੇ ਉਹ ਕਿਸੇ ਇੱਕ ਗੱਲ ਨੂੰ ਫੜ ਕੇ ਨਹੀਂ ਬਹਿੰਦੇ ਹੈਗੇ, ਔਰ ਉਹਨਾਂ ਦੀ ਜਿਹੜੀ ਸਿਹਤ ਆ ਉਹ ਵੀ ਠੀਕ ਰਹਿੰਦੀ ਆ, ਮੈਂਟਲੀ ਵੀ ਉਹ ਠੀਕ ਰਹਿੰਦੇ ਨੇ ਤੇ ਫਿਜ਼ੀਕਲੀ ਵੀ ਉਹ ਠੀਕ ਰਹਿੰਦੇ ਨੇ। Overthinking ਮਨ ਦੀ ਸ਼ਾਂਤੀ ਨੂੰ ਹੀ ਭੰਗ ਨਹੀਂ ਕਰਦੀ ਹੈਗੀ, ਲਾਈਫ ਨੂੰ ਬਰਬਾਦ ਕਰ ਦਿੰਦੀ ਆ। ਜਿੰਨੇ ਵੀ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ ਉਹਨਾਂ ਦੀ ਲਾਈਫ ਨੂੰ ਵੀ ਬਰਬਾਦ ਕਰ ਸਕਦੀ ਆ, ਉਹਨਾਂ ਦੀ ਸ਼ਾਂਤੀ ਆ ਜਿਹੜੀ ਉਹ ਵੀ ਭੰਗ ਹੋ ਜਾਂਦੀ ਹੈ। Your mind is a garden, if you don't control, weeds will take over. ਇਹ ਇੱਕ ਬਾਗ ਦੀ ਤਰ੍ਹਾਂ ਹੈ ਜਿਹੜਾ ਦਿਮਾਗ ਆ, ਜੇ ਤੁਸੀਂ ਧਿਆਨ ਨਹੀਂ ਰੱਖੋਗੇ ਕਿ ਇਹਦੇ ਵਿੱਚ ਕੀ ਉੱਗ ਰਿਹਾ, ਜਿਹੜਾ ਘਾਹ ਫੂਸ ਆ ਉਹਦੇ ਨਾਲ ਹੀ ਸਾਰਾ ਭਰ ਜਾਏਗਾ। ਜੋ ਤੁਹਾਡੇ ਸੋਹਣੇ ਸੋਹਣੇ ਪਲਾਂਟ ਲਗਾਏ ਹੋਏ ਨੇ ਉਹ ਸਾਰੇ ਬਰਬਾਦ ਹੋ ਜਾਣਗੇ, ਪੂਰਾ ਗਾਰਡਨ ਹੈ ਜਿਹੜਾ ਉਹ ਬਰਬਾਦ ਹੋ ਜਾਏਗਾ। ਇਹ ਇੱਕ ਉਦਾਹਰਨ ਦਿੱਤੀ ਹੈ ਮੈਂ, ਤੁਸੀਂ ਇਸ ਉਦਾਹਰਨ ਨਾਲ ਵੀ ਇਸ ਨੂੰ ਸਮਝ ਸਕਦੇ ਹੋ।